ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਬਣਾਉਣ ਲੱਗੀ ਆ ਮਿੱਠੇ ਚੌਲ ਗੁੜ ਵਾਲੇ। ਤੇ ਇਹ ਆਪਾਂ ਇਹ ਵਾਲੀ ਬਾਟੀ ਇੱਕ ਚੌਲਾਂ ਦੀ ਲੈ ਲਈ, ਇੱਕ ਬਾਟੀ ਗੁੜ ਦੀ ਲੈ ਲਈ। ਜਿੰਨੇ ਚੌਲ ਓਨਾ ਹੀ ਮਤਲਬ ਗੁੜ ਲੈ ਲਿਆ। ਤੇ ਇੱਧਰ ਆਪਾਂ ਡਰਾਈ ਫਰੂਟ ਲੈ ਲਿਆ, ਬਦਾਮ ਲੈ ਲਏ, ਕਾਜੂ ਲੈ ਲਏ, ਕਿਸ਼ਮਿਸ਼ ਲੈ ਲਿਆ ਤੇ ਪੱਕੇ ਵਾਲਾ ਖੋਪਾ ਲੈ ਲਿਆ, ਉਹਨੂੰ ਕੱਟ ਲਿਆ ਲੈ ਕੇ ਖੋਪੇ ਨੂੰ। ਹਾਂਜੀ, ਕੁੱਕਰ ਅਸੀਂ ਰੱਖ ਲਿਆ ਗੈਸ ਤੇ, ਗੈਸ ਬਾਲ ਲਿਆ ਤੇ ਹੁਣ ਅਸੀਂ ਦੇਸੀ ਘਿਓ ਪਾਵਾਂਗੇ ਇਹਦੇ ਵਿੱਚ। ਤੇ ਹੁਣ ਇਹਦੇ ਵਿੱਚ ਹੀ ਆਪਾਂ ਡਰਾਈ ਫਰੂਟ ਪਾ ਦਾਂਗੇ। ਇਹਨੂੰ ਥੋੜਾ ਜਿਹਾ ਮਤਲਬ ਸੇਕ ਲਾਉਣਾ ਡਰਾਈ ਫਰੂਟ ਨੂੰ। ਥੋੜਾ ਜਿਹਾ ਨਾ ਕਰੰਚੀ ਜਿਹਾ ਹੋ ਜਾਂਦਾ ਹੈ, ਇਹਨੂੰ ਥੋੜਾ ਸੇਕ ਲਵਾ ਲਈਏ ਨਾ ਤੇ ਮਤਲਬ ਦੰਦਾਂ ਦੇ ਵਿੱਚ ਨਹੀਂ ਆਉਂਦਾ, ਕਰੰਚੀ ਜਿਹਾ ਬਣ ਜਾਂਦਾ। ਡਰਾਈ ਫਰੂਟ ਆਪਣਾ ਥੋੜਾ ਜਿਹਾ ਰੋਸਟ ਹੋ ਗਿਆ, ਹੁਣ ਆਪਾਂ ਵਿੱਚ ਚੌਲ ਪਾ ਦਾਂਗੇ। ਚੌਲਾਂ ਨੂੰ ਮੈਂ ਤੁਹਾਨੂੰ ਦੱਸਣਾ ਭੁੱਲ ਗਈ, 15 ਮਿੰਟ ਪਹਿਲਾਂ ਭਿਉਂ ਲਿਆ ਸੀ ਚੌਲਾਂ ਨੂੰ। 15 ਮਿੰਟ ਪਹਿਲਾਂ ਇਹਨਾਂ ਨੂੰ ਭਿਉਂ ਕੇ ਰੱਖ ਲਿਆ ਸੀਗਾ ਤੇ ਫਿਰ ਇਹਨਾਂ ਨੂੰ ਧੋ ਲਿਆ ਸੀ ਦੋ ਤਿੰਨ ਪਾਣੀ। ਤੇ ਨਾਲ ਹੀ ਆਪਾਂ ਗੁੜ ਪਾ ਦਾਂਗੇ। ਹੁਣ ਇਹਨੂੰ ਥੋੜਾ ਜਿਹਾ ਮਿਕਸ ਕਰਾਂਗੇ। ਬਹੁਤ ਹੀ ਟੇਸਟੀ, ਬਹੁਤ ਹੀ ਵਧੀਆ ਬਣਦੇ ਆ, ਬਹੁਤ ਹੀ ਮਹਿਕ ਆ ਰਹੀ ਹੈ, ਖੁਸ਼ਬੂ ਆ ਰਹੀਆਂ ਨੇ ਬਹੁਤ ਸੋਹਣੀਆਂ। ਥੋੜਾ ਜਿਹਾ ਆਪਾਂ ਇਹਨੂੰ ਸੇਕ ਲਵਾਵਾਂਗੇ, ਫਿਰ ਉਸ ਤੋਂ ਬਾਅਦ ਪਾਣੀ ਪਾ ਦਾਂਗੇ। ਹਾਂਜੀ, ਹੁਣ ਆਪਾਂ ਦੋ ਬਾਟੀਆਂ, ਜਿਹੜੇ ਇੱਕ ਬਾਟੀ ਚੌਲਾਂ ਦੀ ਸੀ, ਦੋ ਬਾਟੀਆਂ ਆਪਾਂ ਪਾਣੀ ਦੀਆਂ ਪਾਵਾਂਗੇ। ਹੁਣ ਇਹਨਾਂ ਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ ਬਣਦੇ ਨੇ ਮਿੱਠੇ ਚੌਲ ਗੁੜ ਵਾਲੇ। ਹੁਣ ਆਪਾਂ ਢੱਕਣ ਲਗਾਵਾਂਗੇ ਤੇ ਇੱਕ ਸੀਟੀ ਲਗਾਉਣੀ ਹੈ। ਇੱਕ ਸੀਟੀ ਤੋਂ ਬਾਅਦ ਇਹਨੂੰ ਬੰਦ ਕਰ ਦੇਣਾ ਹੈ। ਮਤਲਬ ਜਦੋਂ ਇਹਦੀ ਭਾਫ ਜਮਾਂ ਨਿਕਲ ਗਈ, 10 ਮਿੰਟ ਬਾਅਦ ਇਹਨੂੰ ਖੋਲ੍ਹਣਾ ਹੈ। ਹੁਣ ਆਪਾਂ ਢੱਕਣ ਲਗਾ ਦਾਂਗੇ।
ਹਾਂਜੀ, ਸੀਟੀ ਵੱਜ ਚੁੱਕੀ। ਹੁਣ 10 ਮਿੰਟ ਬਾਅਦ ਇਹਨੂੰ ਖੋਲਾਂਗੇ ਕੁੱਕਰ ਨੂੰ ਤੇ ਫਿਰ ਦੇਖਾਂਗੇ ਚੌਲ ਮਤਲਬ। ਜੀ, ਭਾਫ ਨਿਕਲ ਚੁੱਕੀ, ਹੁਣ ਆਪਾਂ ਢੱਕਣ ਖੋਲਾਂਗੇ। ਬਹੁਤ ਸੋਹਣੇ ਚੌਲ ਬਣੇ ਨੇ ਆਪਣੇ, ਖਿਲੇ ਖਿਲੇ ਪੂਰੇ ਐਨ, ਬਹੁਤ ਸੋਹਣੇ ਬਣੇ ਨੇ। ਲਾਈਕ ਕਮੈਂਟਸ ਕਰਕੇ ਦੱਸਿਓ ਕਿ ਤੁਹਾਨੂੰ ਕਿਵੇਂ ਦੀ ਲੱਗੀ ਸਾਡੀ ਮਿੱਠੇ ਚੌਲਾਂ ਦੀ ਰੈਸਪੀ। ਤੇ ਹੁਣ ਆਪਾਂ ਸਰਵ ਕਰਾਂਗੇ। ਹਾਂਜੀ, ਚੌਲ ਆਪਣੇ ਬਣ ਕੇ ਮਿੱਠੇ ਬਹੁਤ ਹੀ ਸੋਹਣੇ ਬਣ ਗਏ ਨੇ ਤੇ ਬਹੁਤ ਟੇਸਟੀ, ਬਹੁਤ ਹੀ ਵਧੀਆ ਜਮੀ ਜਮੀ ਬਣ ਗਏ ਨੇ ਬਹੁਤ। ਤੇ ਲਾਈਕ ਕਮੈਂਟਸ ਕਰਕੇ ਦੱਸਿਓ ਤੁਸੀਂ, ਜੇ ਤੁਹਾਨੂੰ ਵਧੀਆ ਲੱਗੀ ਸਾਡੀ ਰੈਸਪੀ ਤੇ ਲਾਈਕ ਕਮੈਂਟਸ ਕਰਿਓ ਤੇ ਦੱਸਿਓ ਵੀ ਕਿੱਦਾਂ ਦੀ ਤੁਹਾਨੂੰ ਲੱਗੀ ਰੈਸਪੀ ਸਾਡੀ। ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ ਵੱਧ ਤੋਂ ਵੱਧ। ਜਿਹੜੇ ਸਾਡਾ ਵੀਡੀਓ ਵੇਖਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਦਿਲੋਂ ਤੇ thank you for watching.